ਹੈ। ਅੱਜ ਕੱਲ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਵਾਇਰਲ ਹੋ ਰਹੀਆਂ ਵੀ ਪੰਜਾਬ ਤੇ ਹਰਿਆਣੇ ਦਾ ਇੱਕ ਬਹੁਤ ਮੁੱਦਾ ਬਣਾਤਾ ਲੋਕਾਂ ਨੇ, ਪਰ ਪੰਜਾਬ ਤੇ ਹਰਿਆਣੇ ਵਾਲੇ ਦਾ ਵੀ ਫਰਿਆਦ ਭਾਈ ਭਾਈ ਨੇ। ਜਦੋਂ ਕਿਸਾਨੀ ਅੰਦੋਲਨ ਹੋਇਆ ਉਦੋਂ ਵੀ ਹਰਿਆਣਾ ਪੰਜਾਬ ਦੇ ਨਾਲ ਭਰਾ ਬਣ ਕੇ ਖੜਿਆ। ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਉਦੋਂ ਵੀ ਹਰਿਆਣਾ ਆਪਣਾ ਪੰਜਾਬ ਦਾ ਭਰਾ ਬਣ ਕੇ ਖੜਿਆ। ਚਾਹੇ Shillu ਜਿੱਤ ਜੇ, ਚਾਹੇ ਕੋਈ ਪੰਜਾਬ ਦਾ ਖਿਡਾਰੀ ਜਿੱਤ ਜੇ, ਮੇਰਾ ਭਰਾ ਬਣ ਕੇ ਇੱਕ ਦੂਜੇ ਦੇ ਮਨਾਂ ਦੇ ਵਿੱਚ ਨਫ਼ਰਤਾਂ ਪੈਦਾ ਨਾ ਕਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਜਿਹੜੇ ਹਰਿਆਣੇ ਪੰਜਾਬ ਵਾਲੇ ਭਰਾ ਗਲਤ ਕਮੈਂਟ ਕਰਦੇ ਐ, ਮੇਰੀ ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਹੈ ਤੇ ਪੰਜਾਬ ਵਾਲਿਆਂ ਨੂੰ ਵੀ ਬੇਨਤੀ ਹੈ। Shillu ਕਹਿੰਦਾ ਸਾਡੇ ਦੋਨੋਂ ਪਲੇਅਰਾਂ ਵੱਲੋਂ ਬੇਨਤੀ ਹੈ ਵੀ ਪੰਜਾਬ ਹਰਿਆਣੇ ਦੇ ਇੱਕ ਦੂਜੇ ਦੇ ਮਨਾਂ ਦੇ ਵਿੱਚ ਨਫ਼ਰਤਾਂ ਪੈਦਾ ਨਾ ਕਰੋ। ਪੰਜਾਬ ਹਰਿਆਣਾ ਉੱਨੀ ਸੌ ਛਿਆਹਠ ਤੋਂ ਪਹਿਲਾਂ ਵੀ ਇੱਕ ਸੀ, ਅੱਜ ਵੀ ਇੱਕ ਹੈ। ਇੱਕ ਵਾਰ ਤਾੜੀ ਮਾਰ ਦਿਓ ਪੰਜਾਬ ਹਰਿਆਣੇ ਦੇ ਲਈ ਮੇਰੇ ਵੀਰੋ ਜ਼ੋਰਦਾਰ, ਜੇ ਤੁਸੀਂ ਸਮਝਦੇ ਹੋ ਵੀ ਪੰਜਾਬ ਹਰਿਆਣਾ ਇੱਕ ਆਪਣਾ। ਇਹ ਮੁੱਦਾ ਨਾ ਬਣਾਓ ਮੇਰਾ ਵੀਰ ਬਣ ਕੇ। ਇਹ ਪਲੇਅਰਾਂ ਦੇ ਵੱਲੋਂ ਵੀ ਮੈਨੂੰ ਰਿਕਵੈਸਟ ਕੀਤੀ ਗਈ ਹੈ। ਹਾਂ ਲੈ ਵੀ ਫਰਿਆਦ ਇਧਰਲੇ ਪਾਸੇ ਇੱਕ ਵਾਰ ਚੌਵੀ ਚੌਵੀ। ਤੇ ਜਿਹੜੇ ਗਲਤ ਕਮੈਂਟ ਕਰਦੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਭਰਾ ਬਣ ਕੇ ਕਮੈਂਟ ਨਾ ਕਰਿਆ ਕਰੋ। ਜੇ ਅੱਜ Shillu ਜਿੱਤਦਾ ਇਹਦੀ ਮਿਹਨਤ ਹੈ। ਪੰਜਾਬ ਦੇ ਖਿਡਾਰੀ ਵੀ ਬਹੁਤ ਤਕੜੇ ਆ, ਹਰਿਆਣੇ ਦੇ ਖਿਡਾਰੀ ਵੀ ਬਹੁਤ ਤਕੜੇ ਆ।